Hallelujah, praise the Lord. ਸਾਰਿਆਂ ਨੂੰ ਜੈ ਮਸੀਹ ਦੀ ਔਰ Vishal Ramdasia channel ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰ ਲੈਂਦੇ ਹਾਂ। ਔਰ ਜਿਵੇਂ ਕਿ ਤੁਹਾਨੂੰ ਪਤਾ ਕਿ ਬਹੁਤ ਹੀ ਖਾਸ ਜੋ ਕਿ ਨਿਊਜ਼ ਖਬਰਾਂ ਲੈ ਕੇ ਤੁਹਾਡੇ ਨਾਲ, ਮਸੀਹੀ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ। ਔਰ ਅੱਜ ਵੀ ਇੱਕ ਜੋ ਕਿ ਮਸੀਹੀ ਖਬਰ ਲੈ ਕੇ ਜੋ ਕਿ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਣਾ ਔਰ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹਿਣਾ। ਔਰ ਜਿਵੇਂ ਕਿ ਮੀਡੀਆ ਦੇ ਆਧਾਰ ਤੋਂ ਸੂਤਰਾਂ ਦੇ ਹਵਾਲੇ ਖਬਰ ਮਿਲ ਰਹੀ ਹੈ ਕਿ ਜੋ ਕਿ ਕ੍ਰਿਸਚਨ ਭਾਈਚਾਰੇ ਦੇ ਆਗੂ ਜੋ ਕਿ ਜੋਨ ਕੋਟਲੀ ਦੇ ਘਰ ਜੋ ਕਿ ਅੱਗ ਲਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਵੀ ਕਿ ਅਖਬਾਰ ਦੇ ਵਿੱਚ ਵੀ ਇਸ ਨਿਊਜ਼ ਨੂੰ ਛਪਾਇਆ ਗਿਆ। ਅਖਬਾਰ ਵੀ ਇਸ ਨਿਊਜ਼ ਨੂੰ ਬਿਆਨ ਕਰ ਰਹੀ ਹੈ ਕਿ ਜੋ ਕਿ ਜੋਨ ਕੋਟਲੀ, ਜਿਸ ਦੇ ਬਾਰੇ ਤੁਸੀਂ ਵੀ ਲੋਕ ਜਾਣਦੇ ਹੋਵੋਗੇ, ਜੋ ਕਿ ਪਰਮੇਸ਼ਰ ਦਾ ਹੀ ਜਨ ਹੈ, ਜੋ ਕਿ ਮਸੀਹ ਭਾਈਚਾਰੇ ਦਾ, ਜੋ ਕਿ ਸਾਡਾ ਆਪਣਾ ਭਰਾ, ਜੋ ਕਿ ਜਿਨ੍ਹਾਂ ਦੇ ਘਰ ਅੱਗ ਲਾ ਕੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਤੁਸੀਂ ਜਾਣਦੇ ਹੋ ਕਿ ਆਏ ਦਿਨ ਹੀ ਕ੍ਰਿਸਚਨ ਲੋਕਾਂ ਦੇ ਉੱਤੇ, ਕ੍ਰਿਸਚਨ ਲੋਕਾਂ ਦੀ ਚਰਚਾਂ ਦੇ ਉੱਤੇ, ਕ੍ਰਿਸਚਨ ਲੋਕਾਂ ਦੇ ਉੱਤੇ, ਪਰਮੇਸ਼ਰ ਦੇ ਦਾਸਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਸ਼ਰਾਰਤੀ ਅਨਸਰਾਂ ਦੇ ਵੱਲੋਂ, ਗੈਰ ਜਾਤੀਆਂ ਦੇ ਵੱਲੋਂ। ਔਰ ਸਰਕਾਰ ਇਸ ਦੇ ਉੱਤੇ ਕੋਈ ਵੀ ਠੋਸ ਕਦਮ ਜੋ ਕਿ ਨਹੀਂ ਉਠਾਉਂਦੀ, ਕਿਉਂਕਿ ਜੇਕਰ ਸਰਕਾਰ ਅਜੇ ਤੱਕ ਇਸ ਦੇ ਉੱਤੇ ਠੋਸ ਕਦਮ ਨਹੀਂ ਉਠਾ ਰਹੀ, ਜੇਕਰ ਉਹਨਾਂ ਨੇ ਉਠਾਇਆ ਹੁੰਦਾ ਤੇ ਐਸੇ ਲੋਕਾਂ ਨੂੰ ਜੋ ਕਿ ਨਕੇਲ ਪਾਈ ਜਾ ਸਕਦੀ ਸੀ, ਐਸੇ ਲੋਕਾਂ ਨੂੰ ਜੋ ਕਿ ਸੁਧਾਰਿਆ ਜਾ ਸਕਦਾ ਸੀ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕ੍ਰਿਸਚਨ ਭਾਈਚਾਰੇ ਦੇ ਆਗੂ ਜੋਨ ਕੋਟਲੀ ਦੇ ਘਰ ਦੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਸੰਬੰਧੀ ਜੋਨ ਕੋਟਲੀ ਨੇ ਪੁਲਿਸ ਥਾਣਾ ਸਦਰ ਵਿੱਚ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਜੋਨ ਕੋਟਲੀ ਨੇ ਦੱਸਿਆ ਕਿ ਬੀਤੀ ਰਾਤ 1:20 ਦੇ ਕਰੀਬ ਦੋ ਐਕਟਿਵਾ ਸਵਾਰ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰ ਅਤੇ ਕਾਰ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਅਤੇ ਜਦ ਰਾਤ ਦੇ ਸਮੇਂ ਉਹਨਾਂ ਨੂੰ ਪਤਾ ਲੱਗਾ, ਆਲੇ ਦੁਆਲੇ ਦੇ ਗੁਆਂਢੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਦੱਸਿਆ ਕਿ ਅੱਗ ਦੀ ਚਪੇਟ ਵਿੱਚ ਆਉਣ ਨਾਲ ਉਹਨਾਂ ਦੀ ਇੱਕ ਕਾਰ ਅਤੇ ਘਰ ਦੇ ਦਰਵਾਜ਼ੇ ਪੂਰੀ ਤਰ੍ਹਾਂ ਸੜ ਗਏ ਹਨ। ਇਸ ਜਾਣਕਾਰੀ ਦਿੰਦੇ ਹੋਏ ਜੋਨ ਕੋਟਲੀ ਹੋਰ ਸੰਬੰਧੀ ਉਹਨਾਂ ਪੁਲਿਸ ਥਾਣਾ ਸਦਰ ਵਿੱਚ ਵੀ ਸ਼ਿਕਾਇਤ ਕੀਤੀ ਹੈ। ਜੋਨ ਕੋਟਲੀ ਨੇ ਦੱਸਿਆ ਹੈ ਕਿ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਆਗੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਮੰਗ ਕੀਤੀ ਗਈ ਸੀ। ਉਹਨਾਂ ਪੁਲਿਸ ਕਮਿਸ਼ਨਰ ਤੋਂ ਮੰਗ ਕੀਤੀ ਸੀ ਅਜਿਹੀ ਹਰਕਤ ਕਰਨ ਵਾਲੇ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੀ ਤੇ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜੋਨ ਕੋਟਲੀ ਜੀ ਨੇ ਜੋ ਕਿ ਇਸ ਦੀ ਜੋ ਕਿ ਪੂਰੀ ਖਬਰ ਜੋ ਪੁਲਿਸ ਮੁਲਾਜ਼ਮਾਂ ਨੂੰ ਲਿਖਾ ਦਿੱਤੀ ਗਈ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਦੋ ਅਣਪਛਾਤੇ ਬੰਦੇ ਜੋ ਕਿ ਦੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਜੋ ਕਿ ਰਾਤ ਹਨੇਰੀ ਰਾਤ ਦੇ ਵਿੱਚ ਆ ਕੇ ਐਕਟਿਵਾ ਦੇ ਉੱਤੇ ਸਵਾਰ ਸੀ ਔਰ ਉਹਨਾਂ ਨੇ ਜੋਨ ਕੋਟਲੀ ਜੀ ਦੇ ਘਰ ਨੂੰ ਔਰ ਉਹਨਾਂ ਦੀ ਕਾਰ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ, ਪਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਕਾਰ ਦਾ ਜੋ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਾਰ ਪੂਰੀ ਤਰ੍ਹਾਂ ਜਲ ਚੁੱਕੀ ਔਰ ਘਰ ਦੇ ਦਰਵਾਜ਼ੇ ਜੋ ਕਿ ਅੱਗ ਨੂੰ ਪਕੜ ਚੁੱਕੇ ਸੀ, ਦਰਵਾਜ਼ੇ ਸੜ ਚੁੱਕੇ ਸੀ। ਪਰ ਰਾਤ ਹਨੇਰੇ ਜਦੋਂ ਗੁਆਂਢੀਆਂ ਨੂੰ ਇਸ ਚੀਜ਼ ਦਾ, ਇਸ ਹਰਕਤ ਦਾ ਪਤਾ ਲੱਗਿਆ ਤੇ ਗੁਆਂਢੀਆਂ ਦੀ ਮਦਦ ਨਾਲ ਜੋ ਕਿ ਉਸ ਅੱਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਅੱਗ ਨੂੰ ਬਚਾਇਆ ਗਿਆ। ਔਰ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਪਰਮੇਸ਼ਰ ਨੇ ਆਪਣੇ ਜਨ ਨੂੰ ਸੰਭਾਲ ਕੇ ਰੱਖਿਆ, ਸੁਰੱਖਿਅਤ ਰੱਖਿਆ। ਔਰ ਮੇਰੀ ਸਰਕਾਰ ਕੋ ਵੀ ਇਹੀ ਮੰਗ ਹੈ, ਪ੍ਰਸ਼ਾਸਨ ਕੋ ਵੀ ਇਹੀ ਮੰਗ ਹੈ ਕਿ ਐਸੇ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦ ਜੋ ਕਿ ਨਕੇਲ ਪਾਣੀ ਚਾਹੀਦੀ ਹੈ ਕਿ ਜੋ ਕਿ ਮਸੀਹ ਲੋਕਾਂ ਦੇ ਵਿਰੋਧ ਵਿੱਚ ਬੋਲਦੇ ਆ, ਕਿਉਂਕਿ ਆਏ ਦਿਨ ਹੀ ਇਸ ਖਬਰਾਂ ਨੂੰ ਸਾਨੂੰ ਸੁਣਨ ਨੂੰ ਮਿਲਦੀਆਂ ਹਨ। ਹੋਰ ਕੋਈ ਕਿਉਂ ਨਹੀਂ, ਹਮੇਸ਼ਾ ਮਸੀਹ ਲੋਕਾਂ ਨੂੰ ਹੀ, ਹਮੇਸ਼ਾ ਚਰਚਿਸ ਨੂੰ ਹੀ, ਹਮੇਸ਼ਾ ਪਰਮੇਸ਼ਰ ਦੇ ਦਾਸਾਂ ਨੂੰ ਹੀ ਟਾਰਗੇਟ ਕਿਉਂ ਬਣਾਇਆ ਜਾਂਦਾ? ਹਮੇਸ਼ਾ ਮਸੀਹ ਲੋਕਾਂ ਨੂੰ ਹੀ ਆਪਣੇ ਅੱਖਾਂ ਦੇ ਸਾਹਮਣੇ, ਹੱਥਾਂ ਦੇ ਵਿੱਚ ਕਿਉਂ ਲਿਆਂਦਾ ਜਾਂਦਾ? ਇਸ ਤੇ ਜਲਦ ਤੋਂ ਜਲਦ ਜੋ ਕਿ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਔਰ ਐਸੇ ਲੋਕਾਂ ਨੂੰ, ਐਸੇ ਸ਼ਰਾਰਤੀ ਅਨਸਰਾਂ ਨੂੰ ਜੋ ਐਸੇ ਹਮਲੇ ਕਰਦੇ ਨੇ, ਉਹਨਾਂ ਨੂੰ ਨਕੇਲ ਪਾ ਕੇ ਜਲਦ ਕੜੀ ਤੋਂ ਕੜੀ ਜੋ ਕਿ ਕਾਰਵਾਈ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਐਸੀ ਸਜ਼ਾ ਮਿਲ ਸਕੇ ਕਿ ਅੱਗੇ ਤੋਂ ਐਸਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ 100 ਵਾਰੀ ਉਹ ਸੋਚਣ ਕਿ ਅਸੀਂ ਇਹ ਕੰਮ ਨਹੀਂ ਕਰਨਾ। ਔਰ ਸਰਕਾਰ ਕੋ ਔਰ ਪ੍ਰਸ਼ਾਸਨ ਕੋ ਅਸੀਂ ਇਹੀ ਮੰਗ ਕਰਨੇ ਕਿ ਸਾਡੇ ਭਰਾ ਜੋ ਕਿ ਜੌਨ ਕੋਟਲੀ ਨੂੰ ਵੀ ਇਨਸਾਫ ਦਿੱਤਾ ਜਾਏ, ਜੋ ਕਿ ਇਹਨਾਂ ਦੇ ਉੱਤੇ ਹਮਲਾ ਕੀਤਾ ਔਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਕੀਤਾ ਗਿਆ, ਉਹਨਾਂ ਤੇ ਕੜੀ ਤੋਂ ਕੜੀ ਜੋ ਕਿ ਕਾਰਵਾਈ ਕੀਤੀ ਜਾਏ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਅੱਗੇ ਤੋਂ ਅੱਗੇ ਇਸ ਵੀਡੀਓ ਨੂੰ ਪਹੁੰਚਾਓ ਕਿ ਪ੍ਰਸ਼ਾਸਨ ਤੱਕ ਸਾਡੀ ਇਹ ਵੀਡੀਓ ਪਹੁੰਚੇ, ਸਰਕਾਰ ਤੱਕ ਪਹੁੰਚੇ ਔਰ ਦੇਖ ਸਕੇ ਕਿ ਕ੍ਰਿਸਚਨ ਲੋਕਾਂ ਦੇ ਉੱਤੇ ਲੋਕ ਕਿੱਦਾਂ ਜ਼ਿਆਦਾ ਅਟੈਕ ਕਰਦੇ ਨੇ, ਕ੍ਰਿਸਚਨ ਲੋਕਾਂ ਨੂੰ ਕਿੱਦਾਂ ਸਤਾਇਆ ਜਾ ਰਿਹਾ। ਹਰ ਦਮ ਜੋ ਕਿ ਹਰ ਟਾਈਮ ਹਰ ਪਾਸੇ ਜੋ ਕਿ ਕ੍ਰਿਸਚਨ ਲੋਕਾਂ ਤੇ ਹੀ ਅਟੈਕ ਕਰਕੇ ਉਹਨਾਂ ਨੂੰ ਹੀ ਸਤਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਦੇ ਉੱਤੇ ਹੀ ਹਮਲੇ ਕੀਤੇ ਜਾਂਦੇ ਔਰ ਇਹਨਾਂ ਨੂੰ ਅਸੀਂ ਹੀ ਰੋਕ ਸਕਦੇ ਹਾਂ। ਜੇਕਰ ਅੱਜ ਕ੍ਰਿਸਚਨ ਲੋਕ ਇਕੱਠੇ ਹੋ ਕੇ, ਇਕਜੁੱਟ ਹੋ ਕੇ ਬੋਲਣਗੇ ਤੇ ਅਸੀਂ ਹੀ ਇਹਨਾਂ ਨੂੰ ਨਕੇਲ ਪਾ ਸਕਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। God bless you.